ਬਹੁਤ ਲੋਕਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਡਾ ਵਜ਼ਨ ਲੌਕ ਹੋ ਗਿਆ, ਯਾਨੀ ਵਜ਼ਨ ਘਟ ਹੀ ਨਹੀਂ ਰਿਹਾ, ਵੱਧ ਜ਼ਰੂਰ ਰਿਹਾ। ਤਾਂ ਅਜਿਹੇ ਦੇ ਵਿੱਚ ਉਹ ਕੀ ਕਰਨ? ਤੁਸੀਂ ਕਹਿ ਰਹੇ ਹੋ ਕਿ ਚੌਲ ਖਾਓ ਤੇ ਵਜ਼ਨ ਘਟਾਓ। ਚੌਲ ਖਾ ਕੇ ਤਾਂ ਵਜ਼ਨ ਵੱਧਦਾ ਜੀ, ਤੁਸੀਂ ਕਹਿ ਰਹੇ ਵੀ ਚੌਲ ਖਾਓ।
ਤੁਹਾਡੀ ਜ਼ਿੰਦਗੀ, ਤੁਹਾਡਾ weight loss journey ਬਹੁਤ ਸ਼ਾਨਦਾਰ ਹੋ ਜਾਏਗੀ, ਤੁਹਾਡਾ ਭਾਰ ਵੀ ਘੱਟ ਜਾਏਗਾ, ਚਿਹਰੇ ਤੋਂ ਗਲੋ ਵੀ ਨਹੀਂ ਜਾਏਗਾ, ਤੁਹਾਨੂੰ ਲੋਕੀ ਇਹ ਵੀ ਨਹੀਂ ਕਹਿਣਗੇ ਵੀ ਅਜੀਬ ਜਿਹਾ ਲੱਗਣ ਲੱਗ ਪਿਆ, ਭੈੜਾ ਜਿਹਾ ਲੱਗਣ ਲੱਗ ਪਿਆ, ਚਿਹਰੇ ਦਾ ਮਾਸ ਲੱਗਿਆ। ਬਿਨਾਂ ਕਿਸੇ ਸਾਈਡ ਇਫੈਕਟ ਤੋਂ ਕੁਦਰਤੀ ਤਰੀਕੇ ਨਾਲ ਚੌਲਾਂ ਨਾਲ ਭਾਰ ਘਟਾਉਣ ਦਾ ਨੁਸਖਾ ਨੋਟ ਕਰ ਲਓ। ਆਪਾਂ ਪਿੰਕ ਰੌਕ ਸਾਲਟ ਜਿਹੜਾ ਇਹਦੇ ਵਿੱਚ ਘੜੇ ਦੇ ਵਿੱਚ ਐਡ ਕਰਤਾ ਤੁਹਾਡੇ ਸਾਹਮਣੇ, ਠੀਕ ਹੈ ਜੀ।
ਠੀਕ ਹੈ,
ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਅਪ ਕਰਕੇ ਰੱਖਤਾ। ਉਹਦੇ ਤੋਂ ਬਾਅਦ ਸਾਡੇ ਕੋਲ ਆਹ ਰਿਜ਼ਲਟ ਆ ਗਿਆ ਜੀ, ਉਹਦਾ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ।
ਕੀ ਬਾਤ ਹੈ, ਇਹ ਤਾਂ ਦਹੀਂ ਜੰਮ ਗਈ ਜੀ, ਚੌਲਾਂ ਦੀ ਦਹੀਂ ਜੰਮ ਗਈ।
ਦਹੀਂ ਚੌਲਾਂ ਦੀ ਦਹੀਂ ਜੰਮ ਗਈ ਜੀ। ਇਹ ਜਿਹੜਾ ਢੀਠ ਫੈਟ ਹੁੰਦਾ ਨਾ, ਜਿਹਨੂੰ ਅਸੀਂ ਫਰੂਕੀ ਸਾਹਿਬ ਸੈਲੂਲਾਈਟ ਕਹਿ ਦਿੰਦੇ ਹਾਂ, ਸੈਲੂਲਾਈਟ ਜਿਹੜਾ ਉਹਨੂੰ ਵੀ ਬਰਨ ਕਰਨ ਦੀ ਸਮਰੱਥਾ ਇਹ ਨੁਸਖਾ ਰੱਖਦਾ ਹੈ।
ਜੀ। ਠੀਕ ਹੈ, ਤੁਸੀਂ ਕਿਹਾ ਕਿ ਭੁੱਖੇ ਰਹਿ ਕੇ ਵਜ਼ਨ ਘਟਾਉਣਾ ਮੂਰਖਤਾ ਤੋਂ ਵੱਧ ਕੇ ਕੁਝ ਨਹੀਂ।
ਮੈਂ ਡਾਈਟਿੰਗ ਕਰ ਰਹੀ ਹੂੰ, ਮੇਰਾ ਵਜ਼ਨ ਕਮ ਨਹੀਂ ਹੋ ਰਹਾ, ਵਜ਼ਨ बढ़ ਰਹਾ, ਅਤੇ ਉਹ ਗੱਲ ਸਹੀ ਹੈ। ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਐਕਸੈਸ ਦੇ ਵਿੱਚ ਡਾਈਟਿੰਗ ਕਰਦੇ ਹੋ, ਤੁਹਾਡੀ ਬਾਡੀ ਦੇ ਵਿੱਚ ਇਨਫਲਾਮੇਸ਼ਨ, ਇਨਫਲਾਮੇਸ਼ਨ ਮੀਨਸ ਸੋਜਸ਼, ਸੋਜਸ਼ ਆਉਣੀ ਸ਼ੁਰੂ ਹੋ ਜਾਂਦੀ। ਉਹ ਇਨਫਲਾਮੇਸ਼ਨ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਚਿਹਰਾ ਉਹ ਬਰੋਡ ਲੱਗਣ ਲੱਗ ਪੈਂਦਾ, ਉਹ ਇੱਦਾਂ ਲੱਗਦਾ ਵੀ ਜਿੱਦਾਂ ਹਾਂ ਡਬਲ ਚਿੰਨ ਹੋ ਜਾਂਦਾ।
ਡਬਲ ਚਿਨ, ਡਬਲ ਚਿਨ।
ਫੈਟ ਕਟਰ ਮਸ਼ੀਨ ਦਵਾਈ, ਜਿਨ੍ਹਾਂ ਦੇ ਕੋਲ ਸਮੇਂ ਦੀ ਘਾਟ ਹੈ ਜਾਂ ਜਿਹੜੇ ਕਹਿੰਦੇ ਸਾਨੂੰ ਨੁਸਖੇ ਨਾਲ ਫਾਇਦਾ ਨਹੀਂ ਹੋ ਰਿਹਾ, ਉਹਨਾਂ ਲਈ ਅਸੀਂ ਇਹ ਲੈ ਕੇ ਆਏ ਹਾਂ।
ਠੀਕ ਹੈ,
ਬਹੁਤ ਫਰੂਕੀ ਸਾਹਿਬ ਵਾਜਬ ਪੈਸਿਆਂ ਦੇ ਵਿੱਚ।
ਠੀਕ
ਥੱਲੇ ਨਾ ਆਉਣ ਦੀ ਵਜ੍ਹਾ ਇੱਕੋ ਹੀ ਹੈ, ਸਰੀਰ ਦਾ ਜਿਹੜਾ ਮੈਟਾਬੋਲਿਜ਼ਮ ਹੈ ਉਹ ਸਲੋਅ ਹੋ ਗਿਆ।
ਠੀਕ ਹੈ,
ਮੈਟਾਬੋਲਿਜ਼ਮ ਉਹ ਹੁੰਦਾ ਵੀ ਖਾਧਾ ਪੀਤਾ ਤੁਹਾਡਾ ਸਿੱਧਾ ਫੈਟ ਸੈੱਲ ਦੇ ਵਿੱਚ ਟਰਾਂਸਫਰ ਹੋ ਜਾਂਦਾ। ਜਦੋਂ ਇਹਦੀ ਫਰਮੈਂਟੇਸ਼ਨ ਹੋ ਜਾਂਦੀ ਹੈ, ਉਦੋਂ ਚਾਵਲਾਂ ਦੀ ਜਿਹੜੀ ਪ੍ਰੋਪਰਟੀ ਹੈ ਬਿਲਕੁਲ ਚੇਂਜ ਹੋ ਜਾਂਦੀ ਹੈ।
ਠੀਕ ਹੈ,
ਇਹ ਬਹੁਤ ਈਜ਼ੀ ਟੂ ਡਾਈਜੈਸਟ ਹੋ ਜਾਂਦੇ ਨੇ, ਤੁਹਾਡਾ ਇਮਿਊਨ ਸਿਸਟਮ ਵਧਾਉਂਦੇ ਨੇ, ਤੁਹਾਡੇ ਜਿਹੜੇ ਫੈਟ ਸੈੱਲ ਨੇ ਉਹਨਾਂ ਨੂੰ ਬਰਨ ਕਰਦੇ ਨੇ। ਉਹ ਤੋਂ ਇਲਾਵਾ ਇਹ ਜਿਹੜੀ ਤੁਹਾਡੀ ਗੱਟ health ਲਈ ਬਹੁਤ ਅੱਛਾ, ਖਾਧਾ ਪੀਤਾ ਤੁਹਾਨੂੰ ਬਹੁਤ ਫਾਸਟ ਪਚੇਗਾ। ਤੁਹਾਨੂੰ ਅੰਦਰ ਜਿੰਨੀ ਮਰਜ਼ੀ ਗਰਮੀ ਹੁੰਦੀ ਹੋਏ, ਤੁਹਾਡੇ ਅੰਦਰ ਭਾਵੇਂ ਪਿਸ਼ਾਬ ਵੀ ਲੱਗ ਕੇ ਆਉਂਦਾ ਹੋਏ, ਤੁਸੀਂ ਗਰਮੀ ਤੋਂ ਪਰੇਸ਼ਾਨ ਹੋ, ਇੱਕ ਕੂਲਿੰਗ ਇਫੈਕਟ ਬਾਡੀ ਨੂੰ ਇੰਨਾ ਵਧੀਆ ਇੱਕ ਕੂਲਿੰਗ ਇਫੈਕਟ ਦੇਵੇਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਪਲੱਸ ਤੁਹਾਡੀ ਜਿਹੜੀ weight loss ਹੈ ਉਹ ਵੀ ਹੋਏਗਾ।
ਠੀਕ ਹੈ,
ਤੁਹਾਡੇ ਅੰਦਰ ਜਿਹੜੀ ਕਿਸੇ ਤਰ੍ਹਾਂ ਦਾ ਐਸਿਡ ਹੈ, ਗੰਦਗੀ ਹੈ ਜਿਹੜੀ ਅੰਦਰ ਇਕੱਠੀ ਹੋਈ ਪਈ ਹੈ, ਡੀਟੌਕਸ ਵੀ ਕਰੇਗੀ ਜੀ ਬਿਲਕੁਲ।
ਡੀਟੌਕਸ ਵੀ ਕਰ ਦੇਗਾ। ਠੀਕ ਹੈ। ਬਹੁਤ ਲੋਕਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਡਾ ਵਜ਼ਨ ਲੌਕ ਹੋ ਗਿਆ, ਯਾਨੀ ਵਜ਼ਨ ਘਟ ਹੀ ਨਹੀਂ ਰਿਹਾ, ਵੱਧ ਜ਼ਰੂਰ ਰਿਹਾ। ਤਾਂ ਅਜਿਹੇ ਦੇ ਵਿੱਚ ਉਹ ਕੀ ਕਰਨ? ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ ਡਾਕਟਰ kasiffaruqi। ਅੱਜ ਉਹਨਾਂ ਲੋਕਾਂ ਵਾਸਤੇ ਹੀ ਅਸੀਂ ਇਹ ਨੁਸਖਾ ਫਾਰਮੂਲਾ ਲੈ ਕੇ ਆਏ ਹਾਂ। ਅਚਾਨਕ ਬੈਠੇ ਬੈਠੇ ਗੋਰਿਆਂ ਦੇ vaid, vaid ਹਰਸ਼ਵੀਰ ਜੀ ਕਿਸੇ ਨੂੰ ਇਹ ਨੁਸਖਾ ਦੇ ਰਹੇ ਸੀ, ਅਸੀਂ ਵੀ ਕੋਲ ਬੈਠੇ ਸੀ ਤੇ ਫਿਰ ਅਸੀਂ ਤੁਹਾਨੂੰ ਪਤਾ ਹੀ ਹੈ ਵੀ ਇਦਾਂ ਦੇ ਫਾਇਦੇ ਵਾਲਾ ਨੁਸਖਾ ਤੁਹਾਡੇ ਵਾਸਤੇ ਅਸੀਂ ਲਈ ਆਉਂਦੇ ਹਾਂ। ਸਾਡੇ ਨਾਲ ਨੇ vaid ਹਰਸ਼ਵੀਰ ਜੀ, ਉਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ, ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਨੁਸਖਾ ਫਾਰਮੂਲਾ ਕਿਵੇਂ ਬਣਨਾ ਹੈ। vaid ਜੀ ਦਾ ਕਹਿਣਾ ਹੈ ਕਿ ਚੌਲ ਖਾਓ ਤੇ ਵਜ਼ਨ ਘਟਾਓ। <laughs> ਮਤਲਬ ਚੌਲ ਖਾਓ ਤੇ ਵਜ਼ਨ ਘਟਾਓ, ਮੈਨੂੰ ਸੁਣਨ 'ਚ ਵੀ ਬੜਾ ਅਟਪਟਾ ਲੱਗਿਆ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Haqeeqat TV Punjabi ਤੇ ਇੱਕ ਵਾਰ ਫਿਰ ਤੁਹਾਡਾ।
ਦੇਸਾਂ ਵਿਦੇਸਾਂ ਵਿੱਚ ਬੈਠੇ ਮੇਰੇ ਸਾਰੇ ਵੀਰਾਂ ਭਰਾਵਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਕਰੋ ਜੀ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਚੌਲ ਖਾਓ ਤੇ ਵਜ਼ਨ ਘਟਾਓ, ਚੌਲ ਖਾ ਕੇ ਤਾਂ ਵਜ਼ਨ ਵੱਧਦਾ ਜੀ, ਤੁਸੀਂ ਕਹਿ ਰਹੇ ਵੀ ਚੌਲ ਖਾਓ।
ਦੇਖੋ ਜੀ, ਅਸੀਂ ਲੋਕਾਂ ਦਾ ਵਜ਼ਨ ਜਿਹੜਾ ਲੋਕ ਲੱਗਾ ਹੋਇਆ ਉਹ ਵੀ ਘਟਾਵਾਂਗੇ। ਤਾਂ
ਇਹ ਲੌਕ ਕੀ ਹੁੰਦਾ? ਤੁਸੀਂ ਵੀ ਉਹਨਾਂ ਨੇ, ਉਸ ਵੀਰ ਨੇ ਜਿਹੜੇ ਤੁਹਾਡੇ ਕੋਲ ਬੈਠਾ ਸੀ ਉੱਥੇ, ਉਹਨੇ ਵੀ ਸੇਮ ਸ਼ਬਦ ਇਸਤੇਮਾਲ ਕੀਤੇ ਸੀ ਕਿ ਮੇਰਾ ਵਜ਼ਨ ਲੌਕ ਹੋ ਗਿਆ, ਘਟਦਾ ਹੀ ਨਹੀਂ। ਹਰ ਡਾਈਟ ਖਾ ਲਈ, ਹਰ ਡਾਈਟੀਸ਼ੀਅਨ ਕੋਲ ਚਲੇ ਗਏ ਦੁਨੀਆ ਭਰ ਦੇ, ਐਕਸਰਸਾਈਜ਼ ਕਰਕੇ ਦੇਖ ਲਈ, ਜਿਮ ਲਾ ਕੇ ਵੇਖ ਲਿਆ, ਮਸਾਜ ਕਰਵਾ ਕੇ ਦੇਖ ਲਈ, ਤੇਲ ਪੀ ਕੇ ਦੇਖ ਲਏ, ਪਰ ਵਜ਼ਨ ਕਹਿੰਦਾ ਜੀ ਟੱਸ ਤੋਂ ਮੱਸ ਹੁੰਦਾ ਹੀ ਨਹੀਂ।
ਦੇਖੋ, ਪਤਾ ਕੀ ਗੱਲ ਹੁੰਦੀ ਹੈ, ਲੋਕ ਲੱਗਾ ਆਪਾਂ ਉਦੋਂ ਕਹਿੰਦੇ ਆ ਵੀ ਜਦੋਂ ਦੁਨੀਆ ਦੇ ਸਾਰੇ ਟੋਟਕੇ ਕਰ ਲਏ ਆਪਾਂ, ਸਾਰੇ ਹੀਲੇ ਲਾ ਲਏ, ਵੀ ਸਾਡਾ ਜਿਹੜਾ ਵਜ਼ਨ ਹੈ ਉਹ ਘਟਣ ਦਾ ਨਾਂ ਨਹੀਂ ਲੈਂਦਾ, ਅਤੇ ਬੰਦਾ ਅਖੀਰ 'ਚ ਕਹਿੰਦਾ ਵੀ ਕੋਈ ਇੱਦਾਂ ਦੀ ਚੀਜ਼ ਬਣੀ ਨਹੀਂ।
ਜੀ।
ਅਤੇ ਅਸੀਂ ਜਿਹੜਾ ਫਾਰਮੂਲਾ ਨੁਸਖਾ ਅੱਜ ਲੈ ਕੇ ਆਏ ਹਾਂ, ਲੋਕ ਤੋੜੂ ਨੁਸਖਾ।
ਅੱਛਾ,
ਲੋਕ ਤੋੜੂ ਨੁਸਖੇ ਤੋਂ ਭਾਵ ਅਰਥ ਇਹ ਵੇ ਕਿ ਜਿਹੜਾ ਤੁਹਾਡਾ ਭਾਰ ਘਟਣ ਦਾ ਨਾਂ ਨਹੀਂ ਲੈਂਦਾ ਪਿਆ, ਉਹਨੂੰ ਘਟਾਉਣ ਦਾ ਇੱਕ ਚੈਲੰਜ ਲੈ ਕੇ ਆਏ ਹਾਂ।
ਠੀਕ ਹੈ
ਚੈਲੰਜ ਵੀ ਉਹ ਲੈ ਕੇ ਆਏ ਹਾਂ ਵੀ ਜਿਹਦੇ ਨਾਲ ਤੁਹਾਡਾ ਮਸਲਾ ਹੱਲ ਹੋਏਗਾ, ਬਿਨਾਂ ਪੈਸੇ ਲਏ, ਬਿਨਾਂ ਫੀਸ ਲਏ। ਸਿਰਫ ਇਹ ਨੁਸਖੇ ਦੇ ਨਾਲ ਅਸੀਂ ਇੰਨੇ ਲੋਕਾਂ ਦਾ ਭਾਰ ਘਟਾ ਚੁੱਕੇ ਹਾਂ, ਇੰਨੇ ਲੋਕਾਂ ਦਾ ਭਾਰ ਘਟਾ ਚੁੱਕੇ ਹਾਂ, ਜੋ ਸਾਨੂੰ ਅਸੀਸਾਂ ਦੇ ਨਹੀਂ ਥੱਕਦੇ ਪਏ ਵੀ ਜਿਹੜੇ ਕੰਮ ਲਈ ਅਸੀਂ ਲੱਖਾਂ ਰੁਪਈਏ ਖਰਾਬ ਕਰ ਲਏ, ਲੱਖਾਂ ਰੁਪਈਏ ਖਰਾਬ ਕਰਨ ਤੋਂ ਬਾਅਦ ਵੀ ਸਾਡਾ ਕੰਮ ਜਿਹੜਾ ਉਹ ਨਹੀਂ, ਸਾਡਾ ਮਸਲਾ ਹੱਲ ਹੁੰਦਾ। ਅਖੀਰ 'ਚ ਲੋਕੀ ਕਹਿੰਦੇ ਵੀ ਸਾਡੀ ਜਿਹੜੀ ਦਵਾਈ ਹੈ, ਸਾਡਾ ਜਿਹੜਾ ਨੁਸਖਾ, ਉਹ ਤਾਂ ਜਿੰਨੇ ਮਰਜ਼ੀ ਨੁਸਖੇ ਵਰਤੇ ਨੇ, ਪਰ ਸਾਡਾ ਨੁਸਖਾ ਬੈਸਟ ਹੈ। ਉਹ ਜਿਹੜਾ ਬੈਸਟ ਨੁਸਖਾ ਉਹ ਵੀ ਉਹਨਾਂ ਉੱਤੇ ਫੇਲ ਹੋ ਜਾਂਦਾ ਸੀ, ਪਰ ਆਹ ਜਿਹੜਾ ਸਾਡਾ ਨੁਸਖਾ ਇਹ ਨਹੀਂ ਕਦੀ ਫੇਲ ਹੋ ਸਕਦਾ, ਕਿਉਂਕਿ ਇਹਦੇ ਉੱਤੇ ਅਸੀਂ ਰਿਸਰਚ ਇੰਨੀ ਕੀਤੀ ਹੈ, ਦਿਮਾਗ ਇੰਨਾ ਲਾਇਆ ਵੀ ਇਹਦਾ ਜਿਹੜਾ ਪ੍ਰੋਸੈਸ ਹੈ, ਸਿਰਫ ਤੁਸੀਂ ਸਮਝਣਾ, ਉਹਨੂੰ ਸਮਝ ਕੇ ਉਹਨੂੰ ਇੰਪਲੀਮੈਂਟ ਰਾਈਟ ਤਰੀਕੇ ਨਾਲ ਕਰ ਲਓਗੇ, ਤੁਹਾਨੂੰ ਇਹਦੇ ਵਿੱਚ ਰਿਜ਼ਲਟ ਏ ਉਹ ਮਿਲੇਗਾ ਹੀ ਮਿਲੇਗਾ। ਭਾਰ ਤੁਹਾਡਾ ਸਲੋ ਸਪੀਡ ਨਾਲ ਭਾਵੇਂ ਘਟੇ, ਪਰ ਤੁਹਾਡਾ ਘਟੇਗਾ ਜ਼ਰੂਰ। ਜਿਹੜਾ ਢੀਠ ਫੈਟ ਹੁੰਦਾ ਨਾ, ਜਿਹਨੂੰ ਅਸੀਂ ਫਰੂਕੀ ਸਾਹਿਬ ਸੈਲੂਲਾਈਟ ਕਹਿ ਦਿੰਦੇ ਹਾਂ, ਸੈਲੂਲਾਈਟ ਜਿਹੜਾ ਉਹਨੂੰ ਵੀ ਬਰਨ ਕਰਨ ਦੀ ਸਮਰੱਥਾ ਇਹ ਨੁਸਖਾ ਰੱਖਦਾ ਹੈ।
ਜੀ, ਠੀਕ ਹੈ
ਹਰ ਇੱਕ ਬੰਦਾ, ਹਰ ਇੱਕ ਡਾਈਟੀਸ਼ੀਅਨ, ਹਰ ਇੱਕ ਡਾਕਟਰ ਤੁਹਾਨੂੰ ਇਹ ਕਹਿੰਦਾ ਵੀ ਤੁਸੀਂ ਭੁੱਖੇ ਰਹੋ।
ਜੀ।
ਭੁੱਖੇ ਰਹਿ ਕੇ ਭਾਰ ਘਟਾਉਣਾ ਪੋਸੀਬਲ ਨਹੀਂ ਹੈਗਾ। ਥੋੜ੍ਹੇ ਦਿਨਾਂ ਬਾਅਦ ਬੰਦੇ ਦਾ ਮਨ ਜਿਹੜਾ ਹੈ ਉਹ ਭਰ ਜਾਂਦਾ, ਅੱਕ ਜਾਂਦਾ ਬੰਦਾ ਭੁੱਖੇ ਰਹਿਣ।
ਨਹੀਂ, ਮੈਨੂੰ ਤਾਂ ਇਹ ਵੀ ਲੱਗਦਾ, ਮਾਫ ਕਰਨਾ ਤੁਹਾਨੂੰ ਵਿੱਚੋਂ ਰੋਕ ਰਿਹਾ, ਕਿਉਂਕਿ ਤੁਸੀਂ ਭੁੱਖੇ ਰਹਿਣ ਵਾਲੀ ਹੀ ਗੱਲ ਉਹਨਾਂ ਨਾਲ ਕਰ ਰਹੇ ਸੀ ਜਿਹੜੇ ਵੀਰ ਜੀ ਤੁਹਾਡੇ ਕੋਲ ਬੈਠੇ ਸਨ, ਤੁਸੀਂ ਕਿਹਾ ਸੀ ਭੁੱਖੇ ਰਹਿ ਕੇ ਵਜ਼ਨ ਘਟਾਉਣਾ ਮੂਰਖਤਾ ਤੋਂ ਵੱਧ ਕੇ ਕੁਝ ਨਹੀਂ।
ਬਿਲਕੁਲ ਜੀ, ਬਿਲਕੁਲ, 100%।
ਉਹ ਕਾਰਨ ਕੀ ਹੈ ਜੀ?
ਇਹ ਮੇਰੀ ਸਟੇਟਮੈਂਟ ਹਰ ਇੱਕ ਨੂੰ, ਜਿਹੜਾ ਹੀ ਮੇਰੇ ਨਾਲ ਭਾਰ ਘਟਾਉਣ ਵਾਲੀ ਗੱਲ ਕਰੇਗਾ ਨਾ, ਜਿਹੜੀ ਬੀਬੀਆਂ ਭੈਣਾਂ ਸਾਡੀਆਂ ਹੁੰਦੀਆਂ ਵੀ ਮੈਂ ਡਾਈਟਿੰਗ, ਹਾਂ ਵੀ ਮੈਂ ਡਾਈਟਿੰਗ ਕਰ ਰਹੀ ਹੂੰ, ਮੇਰਾ ਵਜ਼ਨ ਕਮ ਨਹੀਂ ਹੋ ਰਹਾ, ਵਜ਼ਨ बढ़ ਰਹਾ, ਅਤੇ ਉਹ ਗੱਲ ਸਹੀ ਹੈ।
ਰੋਟੀ ਛੱਡਤੀ,
ਉਹਦੇ ਨਾਲ ਕੀ ਹੁੰਦਾ, ਜਦੋਂ ਤੁਸੀਂ ਐਕਸੈਸ ਦੇ ਵਿੱਚ ਡਾਈਟਿੰਗ ਕਰਦੇ ਹੋ, ਤੁਹਾਡੀ ਬਾਡੀ ਦੇ ਵਿੱਚ ਇਨਫਲਾਮੇਸ਼ਨ, ਇਨਫਲਾਮੇਸ਼ਨ ਮੀਨਸ ਸੋਜਸ਼, ਸੋਜਸ਼ ਆਉਣੀ ਸ਼ੁਰੂ ਹੋ ਜਾਂਦੀ। ਉਹ ਇਨਫਲਾਮੇਸ਼ਨ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਸਭ ਤੋਂ ਪਹਿਲਾਂ ਜਿਹੜਾ ਤੁਹਾਡਾ ਚਿਹਰਾ ਉਹ ਬਰੋਡ ਲੱਗਣ ਲੱਗ ਪੈਂਦਾ, ਉਹ ਇੱਦਾਂ ਲੱਗਦਾ ਵੀ ਜਿੱਦਾਂ ਹਾਂ ਡਬਲ ਚਿੰਨ ਹੋ ਜਾਂਦਾ।
ਡਬਲ ਚਿਨ, ਡਬਲ ਚਿਨ।
ਫਰੂਕੀ ਸਾਹਿਬ, ਬਿਲਕੁਲ ਠੀਕ ਕਿਹਾ ਤੁਸੀਂ ਵੀ ਤੁਹਾਡਾ ਚਿਹਰਾ ਅਜੀਬ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ, ਭੱਦਾ ਜਿਹਾ ਲੱਗਣਾ ਸ਼ੁਰੂ ਹੋ ਜਾਂਦਾ। ਉਹ ਬਾਡੀ ਅੰਦਰੋਂ ਤੁਹਾਡੀ ਸਜ਼ਾ ਦੇ ਰਹੀ ਹੁੰਦੀ ਤੁਹਾਨੂੰ ਵੀ ਤੁਸੀਂ ਬਿਲਕੁਲ ਮੈਨੂੰ ਭੁੱਖੇ ਰੱਖਦੇ।
ਓਕੇ
ਸਭ ਤੋਂ ਜਿਹੜੀ ਭੁੱਖੇ ਰਹਿਣ ਦੀ ਮਾੜੀ ਆਦਤ ਹੈ ਨਾ, ਉਹ ਹੈਗੀ ਐਂਗਰ ਇਸ਼ੂ। ਤੁਸੀਂ ਖਿਝੇ ਰਹਿੰਦੇ ਹੋ, ਹਰ ਟਾਈਮ ਖਿਝੇ ਰਹਿੰਦੇ ਹੋ।
ਓਕੇ,
ਖਿਝ ਕੇ ਤੁਸੀਂ ਕਦੇ ਨਿਆਣੇ ਦੇ ਗਲ ਪਾਓਗੇ, ਕਦੀ ਕਿਸੇ ਸਿਆਣੇ ਦੇ ਗਲ ਪਾਓਗੇ, ਕਦੀ ਆਂਡਿਆਂ ਦੇ ਗਲ ਪਾਓਗੇ, ਗੁਆਂਢੀਆਂ ਦੇ ਗਲ ਪਾਓਗੇ। ਐਕਚੁਅਲੀ ਜਦੋਂ ਬਾਡੀ ਨੂੰ ਅੰਦਰੋਂ ਜਿਹੜੀ ਵਿਟਾਮਿਨ ਮਿਨਰਲਸ ਮਿਲਣੇ ਚਾਹੀਦੇ ਸੀਗੇ, ਜੋ ਡਾਈਟ ਦੇ ਨਾਲ ਮਿਲਦੇ ਨੇ, ਇੱਕ ਹੈਪੀ ਹਾਰਮੋਨ ਬਣਦੇ ਨੇ ਡਾਈਟ ਦੇ ਨਾਲ, ਠੀਕ ਹੈ, ਉਹ ਹੈਪੀ ਹਾਰਮੋਨ ਬਣਨੇ ਬੰਦ ਹੋ ਜਾਣਗੇ, ਤੁਹਾਡੇ ਅੰਦਰ ਐਂਗਰ ਇਸ਼ੂ 100% ਆਉਣਗੇ ਹੀ ਆਉਣਗੇ।
ਠੀਕ ਹੈ,
ਸੋ ਜਿਹੜੀ ਗੱਲ ਤੁਸੀਂ ਸਟਾਰਟਿੰਗ 'ਚ ਕਹੀ ਵੀ ਚੌਲ ਖਾਓ ਅਤੇ ਵਜਨ ਘਟਾਓ, ਚੌਲ ਖਾ ਕੇ ਵਜਨ ਘਟਾਉਣਾ, ਜਦੋਂ ਕੋਈ ਵੀ ਡਾਈਟੀਸ਼ੀਅਨ ਕੋਲ ਤੁਸੀਂ ਜਾਓਗੇ ਨਾ, ਉਹ ਤੁਹਾਨੂੰ ਇਹੀ ਗੱਲ ਕਹੇਗਾ ਵੀ ਜੇ ਚਾਵਲ ਖਾਓਗੇ, ਚਾਵਲ ਖਾਂਦੇ ਸਾਰ ਤੁਹਾਡਾ ਵਜਨ ਪੁੱਟ ਔਨ ਹੋਏਗਾ ਅਤੇ ਬੜੀ ਫਾਸਟ ਹੋਏਗਾ। ਉਹ ਗੱਲ ਸੱਚੀ ਵੀ ਹੈ, ਉਹ ਗੱਲ ਸੱਚੀ ਵੀ ਹੈ।
ਠੀਕ ਹੈ,
ਹੁਣ ਆਪਾਂ ਚਾਵਲ ਖਾਣ ਦਾ ਇੱਕ ਤੁਹਾਨੂੰ ਤਰੀਕਾ ਦੱਸਣ ਲੱਗੇ ਹਾਂ, ਨਵਾਂ ਤਰੀਕਾ ਬਿਲਕੁਲ।
ਠੀਕ ਹੈ,
ਇਹਦੇ ਨਾਲ ਤੁਹਾਡਾ ਜਿਹੜਾ ਢਿੱਡ ਹੈ ਉਹ ਵੀ ਭਰਿਆ ਰਹੇਗਾ, ਤੁਹਾਨੂੰ ਐਂਗਰ ਇਸ਼ੂ ਵੀ ਨਹੀਂ ਹੋਣਗੇ, ਤੁਸੀਂ healthy weight loss ਕਰੋਗੇ।
ਕੀ ਬਾਤ ਹੈ,
ਸਿਰਫ ਤੁਸੀਂ ਕੀ ਕਰਨਾ, ਇੱਕ ਦਿਹਾੜੀ ਦੇ ਵਿੱਚ ਸਿਰਫ ਆਪਣੀ ਇੱਕ ਮੀਲ ਹੈ ਨਾ ਜਿਹੜੀ, ਉਹ ਰਿਪਲੇਸ ਕਰਨੀ ਹੈ।
ਠੀਕ ਹੈ।
ਉਹਦੇ ਨਾਲ ਤੁਹਾਨੂੰ ਇੰਨੇ ਵਧੀਆ ਇਫੈਕਟ ਮਿਲਣਗੇ, ਇੰਨੇ ਅੱਛੇ ਰਿਜ਼ਲਟ ਮਿਲਣਗੇ, ਜੋ ਕਿ ਸਾਡੇ ਸਾਰੇ ਪੇਸ਼ੈਂਟਾਂ ਨੇ ਸਾਨੂੰ ਫੀਡਬੈਕ ਦੇ ਕੇ ਦੱਸਿਆ ਵੀ ਹੈ ਵੀ ਸਾਨੂੰ ਵਾਕਈ ਜਿੰਨਾ ਅਸੀਂ ਸੋਚਿਆ ਸੀ ਉਸ ਤੋਂ ਬਹੁਤ ਵਧੀਆ ਸਾਨੂੰ ਰਿਜ਼ਲਟ ਮਿਲਿਆ।
ਅੱਛਾ ਚਲੋ ਡਾਕਟਰ ਸਾਹਿਬ, ਇਹ ਦੱਸਿਓ ਕਿ ਜਿਹੜੇ ਲੋਕ ਕਹਿੰਦੇ ਨੇ ਕਿ ਜੀ ਸਾਡਾ ਵਜ਼ਨ ਤਾਂ ਘਟਾਉਣ ਵਾਲਾ ਡਾਕਟਰ ਜੰਮੇ ਹੀ ਨਹੀਂ, ਡਾਈਟੀਸ਼ੀਅਨ ਜੰਮੇ ਹੀ ਨਹੀਂ, ਕੋਈ ਨੁਸਖਾ ਆਇਆ ਹੀ ਨਹੀਂ, ਇਹ ਇਸ ਤਰ੍ਹਾਂ ਕਿਉਂ ਹੋ ਜਾਂਦਾ?
ਹਾਂਜੀ ਹਾਂਜੀ,
ਮਤਲਬ ਵਜ਼ਨ ਖੜ੍ਹ ਕਿਉਂ ਜਾਂਦਾ? ਵਧਿਆ ਹੋਇਆ ਵਜ਼ਨ ਜਿਹੜਾ 1 ਕੁਇੰਟਲ 20 ਕਿੱਲੋ ਦਾ ਹੈ, 2 ਸਾਲ ਬਾਅਦ, 5 ਸਾਲ ਬਾਅਦ ਉਹ 1 ਕੁਇੰਟਲ 30 ਕਿੱਲੋ ਦਾ ਤਾਂ ਹੋ ਜਾਂਦਾ, ਪਰ 1 ਕੁਇੰਟਲ 20 ਕਿੱਲੋ ਤੋਂ 1 ਕੁਇੰਟਲ 119 ਕਿੱਲੋ ਨਹੀਂ ਹੁੰਦਾ। ਇਹਦਾ ਕੀ ਕਾਰਨ ਹੈ?
119 ਕਿਲੋ ਦੀ ਗੱਲ ਕਰ ਰਹੇ ਤੁਸੀਂ, 119.900 ਵੀ ਨਹੀਂ ਹੁੰਦਾ।
ਹਾਂਜੀ ਹਾਂ,
ਜਿਹਨੂੰ ਕਹਿੰਦੇ ਵੀ 100 ਗ੍ਰਾਮ ਵੀ ਭਾਰ ਨਹੀਂ ਘਟਦਾ, ਉਹਨੂੰ ਆਪਾਂ ਕਹਿੰਦੇ ਡੈਡ ਐਂਡ।
ਠੀਕ ਹੈ, ਹਾਂਜੀ,
ਡੈਡ ਐਂਡ ਹੋ ਗਿਆ ਜਾਂ ਲੋਕ ਕਹਿ ਲਓ ਉਹਨੂੰ ਵੀ ਲੋਕ ਲੱਗ ਗਿਆ, ਵੀ ਜਿੰਨਾ ਹੋ ਗਿਆ ਇਹ ਤੋਂ ਤਾਂ ਜਿੰਨਾ ਮਰਜ਼ੀ ਕਰ ਲਓ, ਠਾਹ ਨਹੀਂ ਆਉਣਾ, ਥੱਲੇ ਨਹੀਂ ਆਉਣਾ।
ਠੀਕ ਹੈ,
ਥੱਲੇ ਨਾ ਆਉਣ ਦੀ ਵਜ੍ਹਾ ਇੱਕੋ ਹੀ ਹੈ, ਸਰੀਰ ਦਾ ਜਿਹੜਾ ਮੈਟਾਬੋਲਿਜ਼ਮ ਹੈ ਉਹ ਸਲੋਅ ਹੋ ਗਿਆ।
ਠੀਕ ਹੈ,
ਮੈਟਾਬੋਲਿਜ਼ਮ ਉਹ ਹੁੰਦਾ ਵੀ ਖਾਧਾ ਪੀਤਾ ਤੁਹਾਡਾ ਸਿੱਧਾ ਫੈਟ ਸੈੱਲ ਦੇ ਵਿੱਚ ਟਰਾਂਸਫਰ ਹੋ ਜਾਂਦਾ।
ਠੀਕ ਹੈ,
ਤੁਸੀਂ ਬੈਂਕ 'ਚ ਪੈਸੇ ਜਮ੍ਹਾਂ ਕਰਾਏ, ਬੈਂਕ ਵਾਲਿਆਂ ਨੇ ਆਪਣੇ ਆਪ ਹੀ ਉਹਦੀ ਆਪਣੀ ਮਰਜ਼ੀ ਨਾਲ FD ਬਣਾਤੀ।
ਠੀਕ ਹੈ,
ਸਮਝ ਗਏ ਨਾ? ਉਹ FD ਬਣਾਤੀ, ਜਦੋਂ ਤੁਸੀਂ ਪੈਸਿਆਂ ਦਾ ਪੁੱਛਣਗੇ ਵੀ ਮੇਰਾ ਅਕਾਊਂਟ ਦਾ ਬੈਲੈਂਸ ਕਿੰਨਾ, ਉਹ ਤੇ ਸੀਗਾ ਪਹਿਲਾਂ 1.5 ਲੱਖ ਰੁਪਈਆ, ਜਦੋਂ ਅਗਲੀ ਵਾਰੀ ਗਏ ਉਹ ਸਿੱਧਾ ਕਹਿੰਦਾ ਜੀ 2.5 ਲੱਖ ਹੋ ਗਿਆ। ਉਹ ਕਹਿੰਦਾ ਜੀ 2.5 ਲੱਖ ਕਿੱਦਾਂ ਹੋ ਗਿਆ? ਉਹ ਕਹਿੰਦੇ ਜਿਹੜੇ ਪੈਸੇ ਤੁਸੀਂ ਜਮ੍ਹਾਂ ਕਰਾ ਕੇ ਗਏ ਸੀ ਨਾ, 50-50 ਹਜ਼ਾਰ ਦੀਆਂ ਤਿੰਨ FDਆਂ ਬਣਾਤੀਆਂ ਸੀ ਤੁਹਾਡੀਆਂ, ਉਹ ਤੁਹਾਡੇ ਹੁਣ ਇੰਨੇ ਵੱਧ ਕੇ ਇੰਟਰਸਟ ਲਾ ਕੇ ਤੁਹਾਡਾ 2.5 ਲੱਖ ਖੜਾ ਹੋ ਗਿਆ। ਇਹ ਹਿਸਾਬ ਸਾਡੇ ਸਰੀਰ ਦਾ। ਫਰੂਕੀ ਸਾਹਿਬ, ਅਸੀਂ ਕਈ ਵਾਰੀ ਗੱਲ ਹਾਸੇ 'ਚ ਪਾ ਦਿੰਦੇ ਹਾਂ, ਕਿਸੇ ਨੂੰ ਕਹਿ ਦਿੰਦੇ ਹਾਂ ਵੀ ਬਲਡੋਜ਼ਰ ਜਾਂਦਾ ਪਿਆ, ਰੋਡ ਰੋਲਰ ਜਾਂਦਾ ਪਿਆ, ਛੋਟਾ ਹਾਥੀ ਜਾਂਦਾ ਪਿਆ।
ਛੋਟਾ ਹਾਥੀ,
ਉਹ ਅੱਜ ਕੱਲ੍ਹ ਇੱਕ ਉਹ ਜਿਹੜੀ ਸੀਮੈਂਟ ਮਿਕਸਰ ਦੀ ਮਸ਼ੀਨ ਆਉਂਦੀ ਹੈ, ਉਹ ਕਹਿੰਦੇ ਵੀ ਸੀਮੈਂਟ ਮਿਕਸਰ ਜਾਂਦਾ। ਸੋ ਇੱਦਾਂ ਦੇ ਫਨੀ ਫਨੀ ਨਾਂ ਅਸੀਂ ਪਾ ਦਿੰਦੇ ਹਾਂ, ਬਟ ਜਿਹੜੇ ਬੰਦੇ ਨਾਲ ਹੁੰਦੀ ਬੀਤਦੀ ਹੈ ਨਾ, ਉਹਨੂੰ ਪਤਾ ਵੀ ਉਹ ਕਿੰਨੀ ਐਮਬੈਰਸਮੈਂਟ ਫੀਲ ਕਰਦਾ।
ਉਹਨੂੰ ਪਤਾ ਹੈ।
ਕਈਆਂ ਦਾ ਨਾਂ ਹੀ ਲੋਕੀ ਪੱਕਾ ਮੋਟਾ ਰੱਖ ਦਿੰਦੇ ਨੇ। ਮੈਂ ਇਸ ਚੀਜ਼ ਦੇ ਹੱਕ 'ਚ ਨਹੀਂ ਹੈਗਾ ਵੀ ਕਿਸੇ ਨਾਲ ਇਹ ਬੀਤਦੀ ਪਈ ਹੈ ਤੁਸੀਂ ਉਹਨੂੰ ਛੇੜੋ, ਕਿਉਂਕਿ ਇਹ ਸਮਾਂ ਤੁਹਾਡੇ 'ਤੇ ਵੀ ਕਿਸੇ ਟਾਈਮ ਵੀ ਆ ਸਕਦਾ।
ਠੀਕ ਹੈ,
ਸੋ ਇਹਦਾ ਬੈਸਟ ਵੇ ਇਹ ਵੇ ਕਿ ਕੁਦਰਤ ਨਾਲ ਜਿਹੜੀਆਂ ਚੀਜ਼ਾਂ ਨੇ ਉਹਨਾਂ ਦੇ ਨਾਲ ਜੁੜੋ। ਹੁਣ ਮੈਂ ਤੁਹਾਨੂੰ ਜਿਹੜਾ ਤਰੀਕਾ ਫਾਰਮੂਲਾ ਦੱਸਣ ਜਾ ਰਿਹਾ ਵਾਂ, ਤੁਸੀਂ ਮੇਰੇ ਨਾਲ ਇਹ ਗੱਲ ਦੀ ਪ੍ਰੋਮਿਸ ਕਰੋ, ਮੈਨੂੰ ਸਾਰੇ ਪਿਆਰ ਕਰਨ ਵਾਲੇ ਜਿੰਨੇ ਹਕੀਕਤ ਟੀਵੀ ਨੂੰ, ਫਰੂਕੀ ਸਾਹਿਬ ਨੂੰ ਪਿਆਰ ਕਰਨ ਵਾਲੇ ਵੀ ਇਸ ਨੁਸਖੇ ਨੂੰ ਅਸੀਂ ਇੱਕ ਧਰਮ ਦਾ ਕੰਮ ਸਮਝ ਕੇ, ਇੱਕ ਭਲੇ ਦਾ ਕੰਮ ਸਮਝ ਕੇ ਜ਼ਰੂਰ ਸ਼ੇਅਰ ਕਰਨਾ।
ਠੀਕ ਹੈ,
ਜਿਹਨੂੰ ਜਿਹਨੂੰ ਵੀ ਤੁਸੀਂ ਲੱਗਦਾ ਵੀ ਉਹਨੂੰ, ਤੁਹਾਡੇ ਵੀਰ ਭਰਾ ਨੂੰ ਜਾਂ ਤੁਹਾਡੀ ਭੈਣ ਨੂੰ, ਕਿਸੇ ਨੂੰ ਫਾਇਦਾ ਹੋ ਸਕਦਾ। ਜਿਹੜਾ ਸਭ ਤੋਂ ਜ਼ਿਆਦਾ ਇਹਦਾ ਫਾਇਦਾ ਨਾ ਉਹ ਉਹਨਾਂ ਦਾ ਜਿਨ੍ਹਾਂ ਦੇ ਢਿੱਡ ਵਧੇ ਹੋਏ ਨੇ, ਜਿਨ੍ਹਾਂ ਦਾ ਟੰਮੀ ਫੈਟ ਜਿਹਨੂੰ ਆਪਾਂ ਕਹਿੰਦੇ ਹਾਂ।
ਠੀਕ ਹੈ। ਪਰ ਡਾਕਟਰ ਸਾਹਿਬ, ਚੌਲ ਖਾ ਕੇ ਤਾਂ ਜੀ ਵਜ਼ਨ ਵੱਧ ਜਾਂਦਾ, ਫਿਰ ਉਹੀ ਗੱਲ ਜੀ।
ਮੈਂ ਤੁਹਾਨੂੰ ਸੌਖੀ ਜਿਹੀ ਗੱਲ ਦੱਸਣ ਲੱਗਾ ਵਾਂ, ਫਰੂਕੀ ਸਾਹਿਬ ਨੂੰ ਵੀ ਜਿਹਨੂੰ ਜਿਹਨੂੰ ਫਾਇਦਾ ਹੋਇਆ ਨਾ, ਉਹਨੂੰ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ। ਚੌਲ ਖਾ ਕੇ ਅਸੀਂ weight ਘਟਾ ਕੇ ਦਿਖਾਵਾਂਗੇ ਤੁਹਾਨੂੰ।
ਕਿਆ
ਇਹਦਾ ਸੌਖਾ ਤਰੀਕਾ ਬਹੁਤ। ਆਹ ਦੇਖੋ ਜੀ, ਮੈਂ ਹੁਣ ਆਹ ਜਿਹੜੇ ਚਾਵਲ ਨੇ ਇਹਨਾਂ ਦੀ ਇੱਕ ਤੁਹਾਨੂੰ ਪ੍ਰੋਪਰਟੀ ਦੱਸਣ ਲੱਗਾ, ਖਾਸੀਅਤ ਦੱਸਣ ਲੱਗਾ ਵਾਂ।
ਠੀਕ ਹੈ,
ਜੇ ਇਹਨਾਂ ਨੂੰ ਇਸ ਤਰੀਕੇ ਨਾਲ ਖਾਧਾ ਜਾਏ, ਜਿਹੜਾ ਤਰੀਕਾ ਮੈਂ ਅੱਜ ਹੁਣ ਔਨ ਕੈਮਰਾ ਤੁਹਾਨੂੰ ਸਮਝਾਉਣ ਲੱਗਾ ਵਾਂ, ਤੁਹਾਡੀ ਜ਼ਿੰਦਗੀ, ਤੁਹਾਡਾ weight loss journey ਬਹੁਤ ਸ਼ਾਨਦਾਰ ਹੋ ਜਾਏਗੀ, ਤੁਹਾਡਾ ਭਾਰ ਵੀ ਘੱਟ ਜਾਏਗਾ, ਚਿਹਰੇ ਤੋਂ ਗਲੋ ਵੀ ਨਹੀਂ ਜਾਏਗਾ, ਤੁਹਾਨੂੰ ਲੋਕੀ ਇਹ ਵੀ ਨਹੀਂ ਕਹਿਣਗੇ ਵੀ ਅਜੀਬ ਜਿਹਾ ਲੱਗਣ ਲੱਗ ਪਿਆ, ਭੈੜਾ ਜਿਹਾ ਲੱਗਣ ਲੱਗ ਪਿਆ, ਚਿਹਰੇ ਦਾ ਮਾਸ ਲੱਗਿਆ।
ਹਾਂ,
ਬਿਨਾਂ ਕਿਸੇ ਸਾਈਡ ਇਫੈਕਟ ਤੋਂ ਕੁਦਰਤੀ ਤਰੀਕੇ ਨਾਲ ਚੌਲਾਂ ਨਾਲ ਭਾਰ ਘਟਾਉਣ ਦਾ ਨੁਸਖਾ ਨੋਟ ਕਰ ਲਓ ਕਿ ਸਭ ਤੋਂ ਪਹਿਲਾਂ ਚੌਲ ਆਪਾਂ ਉਬਾਲ ਲੈਣੇ ਨੇ ਚੰਗੀ ਤਰ੍ਹਾਂ, ਜਿੱਦਾਂ ਅਸੀਂ ਉਬਾਲਦੇ ਹਾਂ। ਹੁਣ ਚੌਲਾਂ ਦੀ ਇੱਕ ਪ੍ਰੋਪਰਟੀ ਹੈ, ਚੌਲਾਂ ਦੇ ਆਪਾਂ ਖਾਂਦਿਆਂ ਸਾਰ ਸਾਡੇ ਹਜ਼ਮ ਹੋ ਜਾਂਦੇ ਨੇ, ਜਿਹੜੇ ਕਿ ਟਰਾਂਸਫਰ ਹੁੰਦੇ ਨੇ ਗਲੂਕੋਸ ਦੇ ਵਿੱਚ, ਸ਼ੂਗਰ 'ਚ, ਜਿਹਦੇ ਨਾਲ ਇਹ ਸਟੋਰਡ ਫੈਟ ਬਣ ਜਾਂਦਾ।
ਠੀਕ ਹੈ, ਠੀਕ ਹੈ, ਠੀਕ ਹੈ।
ਸਟੋਰਡ ਫੈਟ ਮੀਨਸ ਢਿੱਡ ਦਾ ਜਿਹੜਾ ਫੈਟ ਹੈ ਉਹ ਬਾਹਰ ਨੂੰ ਆ ਜਾਂਦਾ, ਠੀਕ ਹੈ, ਤੋਲੇ ਵਰਗਾ ਢਿੱਡ ਨਿਕਲ ਆਉਂਦਾ।
ਜੰਮੀ ਹੋਈ ਫੈਟ, ਠੀਕ ਹੈ।
ਹੁਣ ਇਹਨਾਂ ਨੂੰ ਖਾਣ ਦਾ ਜਿਹੜਾ ਤਰੀਕਾ ਉਹ ਚੇਂਜ ਕਰਨ ਲਈ ਕੀ ਕਰਨਾ ਪੈਂਦਾ, ਇਹਨੂੰ ਤੁਸੀਂ ਸਭ ਤੋਂ ਪਹਿਲਾਂ ਇੱਕ ਮਿੱਟੀ ਦਾ ਘੜਾ ਲਓ।
ਅੱਛਾ, ਇਹਨੂੰ ਚੌਲ ਨੂੰ ਉਬਾਲ ਲਿਆ, ਉਹਦੇ ਵਿੱਚੋਂ ਪਾਣੀ ਕੱਢ ਲਿਆ। ਇਹ ਪਾਣੀ ਕੱਢੇ ਹੋਏ ਚੌਲ ਨੇ।
ਬਿਲਕੁਲ ਪਾਣੀ ਕੱਢੇ ਹੋਏ ਚੌਲ ਨੇ ਜੀ, ਬਿਲਕੁਲ।
ਠੀਕ ਹੈ,
ਚੌਲ ਉਬਾਲ ਲਓ ਉਸੇ ਵੇਲੇ। ਇਹਨੂੰ ਜਿਹੜਾ ਇਹ ਨਹੀਂ ਕਰਨਾ, ਉਹਨੂੰ ਪਹਿਲਾਂ ਚੌਲਾਂ ਨੂੰ ਠੰਡੇ ਹੋਣ ਦੇਣਾ।
ਠੀਕ ਹੈ,
ਠੰਡੇ ਮੀਨਸ 4-5 ਘੰਟੇ ਉਹਨਾਂ ਨੂੰ ਪਏ ਰਹਿਣ ਦਿਓ।
ਠੀਕ ਹੈ,
4 ਘੰਟਿਆਂ ਬਾਅਦ ਇਹਨੂੰ ਆਪਾਂ ਇੱਕ ਮਿੱਟੀ ਦੇ ਘੜੇ ਦੇ ਵਿੱਚ, ਜਿੱਦਾਂ ਤੁਹਾਡੇ ਸਾਹਮਣੇ ਮੈਂ ਲੱਗਾ ਟਰਾਂਸਫਰ ਕਰਨ, ਮਿੱਟੀ ਦੇ ਘੜੇ 'ਚ ਪਾ ਲਓ ਇਹਨੂੰ।
ਠੀਕ ਹੈ
ਮਿੱਟੀ ਦੇ ਘੜੇ 'ਚ ਪਾਉਣ ਤੋਂ ਬਾਅਦ ਇਹਨੂੰ ਅਸੀਂ ਜਾਗ ਲੈਣੀ ਹੈ, ਜਿੱਦਾਂ ਅਸੀਂ ਦਹੀਂ ਜਮਾਈ ਦਾ, ਠੀਕ ਹੈ।
ਜੀ।
ਦਹੀਂ ਤੁਸੀਂ ਸੈਕਿੰਡ ਨੰਬਰ ਤੇ ਜਿਹੜਾ ਇਹਦਾ ਕੰਟੈਂਟ ਯੂਜ਼ ਹੋਣਾ, ਉਹ ਯੂਜ਼ ਹੋਣਾ ਦਹੀਂ।
ਠੀਕ ਹੈ।
ਦਹੀਂ ਆਪਾਂ ਕਿਉਂ ਕਰਨਾ? ਜਿੱਦਾਂ ਅਸੀਂ ਦਹੀਂ ਜਮਾਈਦਾ ਨਾ, ਉੱਦਾਂ ਇਹਦੀ ਆਪਾਂ ਚੌਲਾਂ ਦੀ ਕਰਨੀ ਹੈ ਫਰਮੈਂਟੇਸ਼ਨ।
ਅੱਛਾ, ਫਰਮੈਂਟੇਸ਼ਨ।
ਫਰਮੈਂਟੇਸ਼ਨ ਜਿੱਦਾਂ ਜਾਗ ਲਾਈਦਾ ਆਪਾਂ, ਉੱਦਾਂ ਸੇਮ ਦਹੀਂ ਦੇ ਨਾਲ ਆਪਾਂ ਇਹਨੂੰ ਜਾਗ ਲਾਵਾਂਗੇ, ਇਹਨੂੰ ਫਰਮੈਂਟੇਸ਼ਨ ਕਰਾਂਗੇ।
ਠੀਕ ਹੈ,
ਜਦੋਂ ਇਹਦੀ ਫਰਮੈਂਟੇਸ਼ਨ ਹੋ ਜਾਂਦੀ ਹੈ, ਉਦੋਂ ਚਾਵਲਾਂ ਦੀ ਜਿਹੜੀ ਪ੍ਰੋਪਰਟੀ ਹੈ ਬਿਲਕੁਲ ਚੇਂਜ ਹੋ ਜਾਂਦੀ ਹੈ।
ਠੀਕ ਹੈ,
ਇਹ ਬਹੁਤ ਈਜ਼ੀ ਟੂ ਡਾਈਜੈਸਟ ਹੋ ਜਾਂਦੇ ਨੇ, ਤੁਹਾਡਾ ਇਮਿਊਨ ਸਿਸਟਮ ਵਧਾਉਂਦੇ ਨੇ, ਤੁਹਾਡੇ ਜਿਹੜੇ ਫੈਟ ਸੈੱਲ ਨੇ ਉਹਨਾਂ ਨੂੰ ਬਰਨ ਕਰਦੇ ਨੇ। ਉਹ ਤੋਂ ਇਲਾਵਾ ਇਹ ਜਿਹੜੀ ਤੁਹਾਡੀ ਗੱਟ health ਲਈ ਬਹੁਤ ਅੱਛਾ, ਖਾਧਾ ਪੀਤਾ ਤੁਹਾਨੂੰ ਬਹੁਤ ਫਾਸਟ ਪਚੇਗਾ।
ਠੀਕ ਹੈ,
ਜਿੰਨੀ ਜ਼ਿਆਦਾ ਫਾਸਟ ਪਚੇਗਾ, ਉਨਾ ਤੁਹਾਡਾ weight loss ਵੱਧ ਹੋਏਗਾ।
ਠੀਕ ਹੈ
ਪਲੱਸ ਇਹਦੇ 'ਚ ਇੱਕ ਹੋਰ ਫਾਇਦਾ ਹੈਗਾ ਵੀ ਜੇ ਤੁਹਾਨੂੰ ਕੌਂਸਟੀਪੇਸ਼ਨ ਰਹਿੰਦੀ ਹੈ, ਤੁਹਾਡੀ ਕੌਂਸਟੀਪੇਸ਼ਨ ਵੀ ਦੂਰ ਹੋਏਗੀ, ਤੁਹਾਡੀ ਕਬਜ਼ ਦੀ ਪ੍ਰੋਬਲਮ ਵੀ ਦੂਰ ਹੋਏਗੀ। ਇੱਕ ਹੋਰ ਫਾਇਦਾ ਹੈਗਾ ਫਰੂਕੀ ਸਾਹਿਬ ਇਹਦਾ, ਜੇ ਕਿਸੇ ਨੂੰ ਲੈਕਟਸ ਇੰਟੋਲਰੈਂਸ ਹੈ ਵੀ ਦੁੱਧ ਪੀਂਦਿਆਂ ਸਾਰ ਉਹਨੂੰ ਟੋਇਲਟ ਭੱਜਣਾ ਪੈਂਦਾ, ਅਤੇ ਉਹ ਵੀ ਉਹਦੀ ਜਿਹੜੀ ਮੁਸ਼ਕਲ ਹੈ ਉਹ ਵੀ ਹੱਲ ਹੋਏਗੀ।
ਜੀ, ਓਕੇ
ਸੋ ਇੱਕੋ ਹੀ ਫਾਰਮੂਲੇ ਦੇ ਵਿੱਚ ਇੰਨੇ ਫਾਇਦੇ, ਇੰਨੇ ਫਾਇਦੇ, ਉਹ ਵੀ ਉਹ ਸਮਾਨ ਦੇ ਨਾਲ ਜਿਹੜਾ ਤੁਹਾਡੇ ਘਰ 'ਚ ਈਜ਼ੀਲੀ ਅਵੇਲੇਬਲ ਹੈ।
ਜੀ ਜੀ, ਅਵੇਲੇਬਲ ਜੀ ਜੀ ਜੀ,
ਅਤੇ ਇਹਦੇ ਵਿੱਚ ਜਿਹੜਾ ਲਾਸਟ ਕੰਟੈਂਟ ਹੈ ਉਹ ਹੈਗਾ ਜੀ ਨਮਕ, ਕਾਲਾ ਨਮਕ।
ਠੀਕ ਹੈ, ਮਤਲਬ ਪਿੰਕ ਰੌਕ ਸਾਲਟ,
ਕਾਲਾ ਨਮਕ, ਹਾਂ, ਪਿੰਕ ਰੌਕ ਸਾਲਟ ਹੋ ਗਿਆ ਜੀ ਇਹ।
mineral salt.
ਹਾਂ, ਇਹ ਆਪਾਂ ਬਿਲਕੁਲ ਥੋੜ੍ਹਾ ਜਿਹਾ ਯੂਜ਼ ਕਰਨਾ, ਸਮਝ ਲਓ ਵੀ ਇੱਕ ਚੁਟਕੀ ਜਿੰਨਾ, ਸਮਝ ਗਏ।
ਠੀਕ ਹੈ,
ਆਪਾਂ ਪਿੰਕ ਰੌਕ ਸਾਲਟ ਜਿਹੜਾ ਇਹਦੇ ਵਿੱਚ ਘੜੇ ਦੇ ਵਿੱਚ ਐਡ ਕਰਤਾ ਤੁਹਾਡੇ ਸਾਹਮਣੇ, ਠੀਕ ਹੈ ਜੀ।
ਠੀਕ ਹੈ।
ਹੁਣ ਇਹਨੂੰ ਚੰਗੀ ਤਰ੍ਹਾਂ ਮਿਕਸ ਅਪ ਕਰਾਂਗੇ।
ਨਹੀਂ, ਮੂੰਗਫਲੀ ਰਹਿ ਗਈ ਡਾਕਟਰ ਸਾਹਿਬ।
ਮੂੰਗਫਲੀ ਵੀ ਖਵਾਵਾਂਗੇ ਤੁਹਾਨੂੰ, ਸਭ ਕੁਝ ਕਰਾਂਗੇ। ਉਹ ਜਦੋਂ ਅਸੀਂ ਸਾਰਾ ਨੁਸਖਾ ਫਾਰਮੂਲਾ ਬਣ ਕੇ ਰੈਡੀ ਹੋ ਗਿਆ, ਉਦੋਂ ਤੁਹਾਨੂੰ ਦੱਸਾਂਗੇ।
ਜੀ
ਇਹ ਆਪਾਂ ਜਿਹੜਾ ਨੁਸਖਾ ਫਾਰਮੂਲਾ ਬਣਾ
ਜੀ ਜੀ ਜੀ,
ਕੇ ਰੱਖਿਆ ਹੋਇਆ ਸੀ, ਇਹਨੂੰ ਹੁਣ ਆਪਾਂ 24 ਘੰਟੇ ਪਹਿਲਾਂ ਦਾ ਰੱਖਿਆ ਹੋਇਆ ਜੀ, ਠੀਕ ਹੈ
ਠੀਕ ਹੈ। ਮਤਲਬ ਅਸੀਂ ਚੌਲ ਵਿੱਚ ਪਾਤੇ ਉਬਲੇ ਹੋਏ, ਇਸ ਜਿਵੇਂ ਕਿ ਤੁਸੀਂ ਪਾਏ ਨੇ, ਉਸ ਤੋਂ ਬਾਅਦ ਦਹੀਂ ਪਾਤੀ, ਨਮਕ ਪਾਤਾ ਤੇ ਇਹਨੂੰ 24 ਘੰਟੇ ਅਸੀਂ ਰੱਖ ਦੇਣਾ ਢੱਕ ਕੇ।
ਜੀ। ਜੀ ਬਿਲਕੁਲ ਜੀ, ਢੱਕ ਕੇ ਰੱਖਤਾ।
ਠੀਕ,
ਉਹਦੇ ਤੋਂ ਬਾਅਦ ਸਾਡੇ ਕੋਲ ਆਹ ਰਿਜ਼ਲਟ ਆ ਗਿਆ ਜੀ, ਉਹਦਾ ਨੁਸਖਾ ਫਾਰਮੂਲਾ ਬਣ ਕੇ ਬਿਲਕੁਲ ਤਿਆਰ ਏ।
ਕਿਆ ਬਾਤ ਹੈ, ਇਹ ਤਾਂ ਦਹੀਂ ਜੰਮ ਗਈ ਜੀ, ਚੌਲਾਂ ਦੀ ਦਹੀਂ ਜੰਮ ਗਈ।
ਦਹੀਂ, ਚੌਲਾਂ ਦੀ ਦਹੀਂ ਜੰਮ ਗਈ ਜੀ। ਇਹ ਜਿਹੜੀ ਚੌਲਾਂ ਦੀ ਦਹੀਂ ਹੈ ਨਾ, ਐਡੀ ਸ਼ਾਨਦਾਰ ਚੀਜ਼ ਹੈ ਨਾ, ਇਹ ਐਡੀ ਸ਼ਾਨਦਾਰ ਚੀਜ਼ ਹੈ ਵੀ ਤੁਹਾਡੇ ਅੰਦਰ ਜਿਹਨੂੰ ਕਹਿੰਦੇ ਨਾ ਪੰਜਾਬੀ 'ਚ ਵੀ ਠੰਡ ਪਾ ਦੂ।
ਕਿਆ ਬਾਤ ਹੈ। ਅੱਛਾ,
ਤੁਹਾਨੂੰ ਅੰਦਰ ਜਿੰਨੀ ਮਰਜ਼ੀ ਗਰਮੀ ਹੁੰਦੀ ਹੋਏ, ਤੁਹਾਡੇ ਅੰਦਰ ਭਾਵੇਂ ਪਿਸ਼ਾਬ ਵੀ ਲੱਗ ਕੇ ਆਉਂਦਾ ਹੋਏ, ਤੁਸੀਂ ਗਰਮੀ ਤੋਂ ਪਰੇਸ਼ਾਨ ਹੋ, ਇੱਕ ਕੂਲਿੰਗ ਇਫੈਕਟ ਬਾਡੀ ਨੂੰ ਇੰਨਾ ਵਧੀਆ ਇੱਕ ਕੂਲਿੰਗ ਇਫੈਕਟ ਦੇਵੇਗੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ,
ਪਲੱਸ ਤੁਹਾਡੀ ਜਿਹੜੀ weight loss ਹੈ ਉਹ ਵੀ ਹੋਏਗਾ।
ਠੀਕ ਹੈ,
ਤੁਹਾਡੇ ਅੰਦਰ ਜਿਹੜੀ ਕਿਸੇ ਤਰ੍ਹਾਂ ਦਾ ਐਸਿਡ ਹੈ, ਗੰਦਗੀ ਹੈ ਜਿਹੜੀ ਅੰਦਰ ਇਕੱਠੀ ਹੋਈ ਪਈ ਹੈ, ਡੀਟੌਕਸ ਵੀ ਕਰੇਗੀ ਜੀ ਬਿਲਕੁਲ।
ਡੀਟੌਕਸ ਵੀ ਕਰ ਦੇਗਾ। ਠੀਕ ਹੈ,
ਇੱਕੋ ਹੀ ਫਾਰਮੂਲੇ ਦੇ ਫਰੂਕੀ ਸਾਹਿਬ, ਉਹ ਵੀ ਜਿਹੜਾ ਫਾਰਮੂਲਾ ਸਾਨੂੰ ਬਾਜ਼ਾਰੋਂ ਕੁਛ ਲੱਭਣ ਦੀ ਲੋੜ ਨਹੀਂ ਹੈਗੀ। ਜੇ ਤੁਹਾਡੇ ਕੋਲ ਘਰ ਦੇ ਵਿੱਚ ਆਮ ਗਿਰੀਆਂ ਪਈਆਂ ਹੁੰਦੀਆਂ, ਮੂੰਗਫਲੀ ਦੀਆਂ ਗਿਰੀਆਂ ਆ।
ਅੱਛਾ, ਮੂੰਗਫਲੀ ਜੀ ਭਿਉਂ ਕੇ ਰੱਖੀ ਹੋਈ ਨੇ, ਇਹ ਭੁੰਨੀ ਹੋਈ ਨਾ ਡਾਕਟਰ ਸਾਹਿਬ?
ਨਹੀਂ ਨਹੀਂ, ਭੁੰਨੀਆਂ ਨਹੀਂ ਹੋਈਆਂ ਜੀ, ਇਹ ਕੱਚੀਆਂ ਨੇ।
ਅੱਛਾ ਡਾਕਟਰ ਸਾਹਿਬ, ਫਿਰ ਇਹ ਚੌਲਾਂ ਦੀ ਦਹੀ ਜੰਮ ਗਈ ਤੇ ਦਹੀ ਜੰਮਣ ਤੋਂ ਬਾਅਦ ਫਿਰ ਇਹ ਮੂੰਗਫਲੀ ਹੈ, ਇਹ ਕਿਵੇਂ ਖਾਣੀ ਜੀ? ਮਤਲਬ ਇੱਕ ਚਮਚਾ ਜਾਂ ਕਿਵੇਂ, ਕਿਸ ਤਰੀਕੇ ਨਾਲ?
ਦੇਖੋ ਜੀ, ਜਿੰਨੀ ਕੁ ਮੂੰਗਫਲੀ ਆਪਾਂ ਪਾਈ ਹੈ ਨਾ, ਇੰਨੇ ਕੁ ਦਾਣੇ ਜਿਹੜੇ ਮੂੰਗਫਲੀ ਦੇ ਨੇ, ਜਿਹੜੇ ਓਵਰਨਾਈਟ ਸੋਕ ਕਰਕੇ ਰੱਖੇ ਹੋਏ ਨੇ, ਇਹਨਾਂ ਦੇ ਵਿੱਚੋਂ ਪਾਣੀ ਰਿਮੂਵ ਕਰਕੇ ਜਿੰਨੇ ਦਾਣੇ ਹੈਗੇ ਨੇ ਉਹ ਸਾਰੇ ਤੁਸੀਂ ਇਹਦੇ ਵਿੱਚ ਐਡ ਕਰ ਲੈਣੇ ਨੇ।
ਹਾਂਜੀ, ਠੀਕ ਹੈ, ਠੀਕ ਹੈ। ਇਹਦੇ ਵਿੱਚੋਂ ਅਸੀਂ ਮਤਲਬ ਮੂੰਗਫਲੀ ਦੇ ਦਾਣੇ ਨੇ ਉਹ ਅੱਡ ਕਰ ਲੈਣੇ ਨੇ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ।
ਠੀਕ ਹੈ, ਇਹ ਪਾਤਾ ਜੀ ਇਹਦੇ ਵਿੱਚ। ਕਿਆ ਬਾਤ ਹੈ। ਸੋ ਤੁਸੀਂ ਦੇਖੋ ਚੌਲ ਖਾਣ ਦਾ ਤਰੀਕਾ, ਚੌਲ ਬਣਾਉਣ ਦਾ ਤਰੀਕਾ ਹੈ ਜਿਹੜਾ ਅੱਜ ਗੋਰਿਆਂ ਦੇ vaid ਹਰਸ਼ਵੀਰ ਜੀ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਜਿਹੜੇ ਚਾਵਲ ਹੈਗੇ ਆ ਖਾਣੇ ਨੇ, ਜਿਹੜਾ ਕਿ ਤੁਹਾਡਾ ਵਜ਼ਨ ਹੈਗਾ, ਲੌਕ ਹੋਇਆ ਵਜ਼ਨ ਹੈ ਜਿਹੜਾ, ਉਸ ਨੂੰ ਘਟਾਉਣਾ ਸ਼ੁਰੂ ਕਰ ਦੇਗਾ।
ਦੇਖੋ ਜੀ, ਆਹ ਜਿਹੜੀ ਹੁਣ ਚੌਲਾਂ ਵਾਲੀ ਦਹੀ ਜਿਹੜੀ ਸਾਡੀ ਇਹ ਬਣ ਕੇ,
ਅੱਛਾ, ਚੌਲਾਂ ਵਾਲੀ ਦਹੀਂ, ਦਹੀਂ ਵਾਲੇ ਚਾਵਲ ਨਹੀਂ, ਚੌਲਾਂ ਵਾਲੀ ਦਹੀਂ।
ਚੌਲਾਂ ਵਾਲੀ ਦਹੀ ਜਿਹੜੀ ਇਹ ਬਣ ਕੇ ਤਿਆਰ ਏ।
ਠੀਕ ਹੈ,
ਅਤੇ ਇਹਦੇ ਵਿੱਚ ਜਿਹੜੇ ਮੂੰਗਫਲੀ ਦੇ ਦਾਣੇ ਆਪਾਂ ਪਾਏ ਨੇ, ਇਹਨਾਂ ਦਾ ਇੱਕ ਵਿਸ਼ੇਸ਼ ਕਾਰਨ ਹੈਗਾ।
ਕੀ ਕਾਰਨ ਹੈ?
ਦੇਖੋ ਜੀ, ਇਹਦੇ ਵਿੱਚ ਹੁੰਦਾ, ਮੂੰਗਫਲੀ ਦੇ ਦਾਣਿਆਂ ਵਿੱਚ ਹੁੰਦਾ ਪ੍ਰੋਟੀਨ। ਜਦੋਂ ਬਾਡੀ ਦੇ ਅੰਦਰ ਤੁਹਾਡੇ ਪ੍ਰੋਟੀਨ ਜਾਏਗਾ, ਇਹਦੇ ਨਾਲ ਫਰਮੈਂਟੇਟਿਡ ਜਿਹੜੇ ਚਾਵਲ ਨੇ ਉਹਨਾਂ ਦੇ ਨਾਲ ਜਦੋਂ ਤੁਹਾਡੇ ਇਹ ਦਹੀਂ ਜਾਏਗਾ ਅੰਦਰ ਅਤੇ ਨਾਲ ਤੁਹਾਡੇ ਜਾਏਗਾ, ਉਹਦੇ ਵਿੱਚ ਹੈਗੇ ਨੇ।
ਠੀਕ ਹੈ, ਤਾਂ ਬਿਲਕੁਲ ਦਹੀਂ ਵਰਗੀ, ਮਾਫ ਕਰਨਾ ਵਿੱਚੋਂ ਰੋਕ ਰਿਹਾ, ਬਿਲਕੁਲ ਦਹੀਂ ਵਰਗੀ ਫ੍ਰੈਗਨੈਂਸ ਆ ਰਹੀ ਹੈ ਜੀ।
ਹਾਂਜੀ ਹਾਂਜੀ, ਫਰੂਕੀ ਸਾਹਿਬ, ਬਿਲਕੁਲ ਦਹੀਂ ਵਰਗੀ, ਖਾਣ ਲਈ ਟੇਸਟੀ ਵੀ ਬੜੀ ਹੈ।
ਅੱਛਾ
ਅਤੇ ਇਹਦੇ ਵਿੱਚ ਜੇ ਆਪਾਂ ਮੂੰਗਫਲੀ ਦੇ ਦਾਣੇ ਐਡ ਕੀਤੇ ਨੇ ਨਾ, ਤਾਂ ਉਹਦਾ ਇੱਕ ਵਿਸ਼ੇਸ਼ ਰੀਜ਼ਨ ਹੈਗਾ।
ਅੱਛਾ ਜੀ,
ਇਹਦੇ ਵਿੱਚ ਹੁੰਦਾ ਪ੍ਰੋਟੀਨ। ਜਦੋਂ ਤੁਹਾਡੇ ਨਾਲ ਇਹਦੇ ਫਰਮੈਂਟੇਟਿਡ ਚਾਵਲ ਦੇ ਨਾਲ ਪ੍ਰੋਟੀਨ ਜਾਏਗਾ, ਇੱਕ ਤਾਂ ਤੁਹਾਨੂੰ ਜ਼ਿਆਦਾ ਦੇਰ ਭੁੱਖ ਨਹੀਂ ਲੱਗੇਗੀ ਛੇਤੀ ਕਿਤੇ।
ਓਕੇ, ਠੀਕ ਹੈ,
ਦੂਜੇ ਨੰਬਰ 'ਤੇ ਇਹਦੇ ਨਾਲ ਤੁਹਾਡਾ ਜਿਹੜਾ ਮਸਲ ਲੋਸ ਹੋਣਾ ਸੀ, ਤੁਹਾਡਾ ਮਸਲ ਲੋਸ ਨਹੀਂ ਹੋਏਗਾ।
ਠੀਕ ਹੈ, ਠੀਕ ਹੈ। ਜਦੋਂ ਸਾਡੀ ਪ੍ਰੋਟੀਨ ਪੂਰੀ ਹੋਣ ਲੱਗ ਗਈ।
ਤੁਹਾਡੇ ਅੰਦਰ ਐਨਰਜੀ ਵੀ ਪੂਰੀ ਰਹੇਗੀ, ਤੁਹਾਡੇ ਅੰਦਰ ਹੈਪੀ ਹਾਰਮੋਨ ਵੀ ਬਣਨਗੇ, ਸਭ ਕੁਛ ਹੋਏਗਾ, ਤੁਹਾਨੂੰ ਭੁੱਖੇ ਵੀ ਨਹੀਂ ਰਹਿਣਾ ਪਏਗਾ।
ਠੀਕ ਹੈ,
ਤੁਹਾਡੇ ਅੰਦਰ ਖਿਝ ਵਾਲੀ ਗੱਲ ਵੀ ਨਹੀਂ ਆਏਗੀ ਵੀ ਐਂਗਰ ਇਸ਼ੂ ਆ ਜਾਣ, ਵੀ ਖਿਝੀ ਜਾਓ, ਲੜੀ ਜਾਓ ਕਿਸੇ ਨਾਲ, ਇੱਦਾਂ ਦਾ ਵੀ ਨਹੀਂ ਹੋਏਗਾ।
ਠੀਕ ਹੈ।
ਤੁਹਾਡਾ BP ਵੀ ਕੰਟਰੋਲ 'ਚ ਰਹੇਗਾ, ਸਾਰਾ ਕੁਝ ਵਧੀਆ ਰਹੇਗਾ।
ਡਾਕਟਰ ਸਾਹਿਬ, ਇਹਦੇ 'ਚ ਤਾਂ ਇੰਨੀ ਵਧੀਆ ਫ੍ਰੈਗਨੈਂਸ ਆਉਂਦੀ ਹੈ, ਮੂੰਹ 'ਚੋਂ ਲਾਰਾਂ ਆਪਣੇ ਆਪ ਆਉਣ ਲੱਗ ਗਈਆਂ ਜੀ।
ਬਿਲਕੁਲ ਜੀ ਬਿਲਕੁਲ, ਮੈਂ ਆਪ ਖਾਂਦਾ ਵਾਂ, ਮੈਂ ਆਪ ਖਾਂਦਾ ਵਾਂ, ਮੈਨੂੰ ਬੜਾ ਫਾਇਦਾ ਹੋਇਆ ਜੀ ਇੰਨਾ, ਮੇਰੇ ਅੰਦਰ ਐਨਰਜੀ ਲੈਵਲ ਬਹੁਤ ਵੱਧ ਗਿਆ ਜੀ।
ਤੁਸੀਂ ਇਹ ਲਾਈ ਤੇ ਫ੍ਰੈਗਨੈਂਸ ਹੋ ਗਈ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਅੱਛਾ ਡਾਕਟਰ ਸਾਹਿਬ, ਫਿਰ ਅਗਰ ਇੱਦਾਂ ਦੀ ਜਿਹੜੇ ਨੁਸਖੇ ਨੇ, ਟੋਟਕੇ ਨੇ, ਕਈ ਵਾਰ ਟਾਈਮ ਬੰਦੇ ਕੋਲ ਹੁੰਦਾ, ਕਈ ਵਾਰ ਨਹੀਂ ਵੀ ਹੁੰਦਾ, ਤੇ ਕੋਈ ਪਰਮਾਨੈਂਟ ਹੱਲ ਹੈ ਜੀ ਜਿਹੜੇ ਨੁਸਖੇ ਕੁਦਰਤ ਨੇ ਬਣਾਏ ਹੋਣ ਤੁਹਾਡੇ ਕੋਲ?
ਦੇਖੋ ਜੀ, ਬਹੁਤ ਕੁਛ ਹੈਗਾ ਸਾਡੇ ਕੋਲ। ਪ੍ਰੋਪਰ ਆਪਾਂ ਗਾਈਡ ਵੀ ਕਰਦੇ ਹਾਂ, ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਡਾਈਟ ਚਾਰਟ ਵੀ ਦੇਵਾਂਗੇ, ਤੁਹਾਨੂੰ ਮੈਨੇਜ ਵੀ ਕਰਨਾ ਸਿਖਾਵਾਂਗੇ according to your need, according to your age, according to your limits. ਤੁਹਾਡੀਆਂ ਲਿਮਿਟਸ ਕੀ ਨੇ, ਕਿੱਦਾਂ ਕਿੰਨੀ ਤੁਸੀਂ ਕਰ ਸਕਦੇ ਹੋ, ਉਹਦੇ ਅਕੋਰਡਿੰਗ ਅਸੀਂ ਕਸਟਮਾਈਜ਼ ਕਰਕੇ ਦਿੰਦੇ ਹਾਂ ਡਾਈਟ ਚਾਰਟ, ਅਤੇ ਉਹਦਾ ਆਪਾਂ 1 ਰੁਪਈਆ ਵੀ ਚਾਰਜ ਨਹੀਂ ਕਰਦੇ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ
ਕਿਸੇ ਨੇ ਵੀ ਆਪਣੀ weight loss journey ਕਰਨੀ ਹੋਏ, ਉਹਦੇ ਲਈ ਕੋਈ ਤੁਹਾਨੂੰ ਹੈਲਪ ਦੀ ਲੋੜ ਹੈ, ਫ੍ਰੀ ਆਫ ਕੋਸਟ ਆਪਣਾ ਇੱਕ WhatsApp ਦੇ ਉੱਤੇ ਬੋਲ ਕੇ ਮੈਸੇਜ ਭੇਜ ਕੇ ਮੇਰੇ ਨਾਲ ਗੱਲਬਾਤ ਕਰ ਸਕਦੇ ਹੋ। ਮੇਰਾ ਐਡਰੈਸ ਚਾਹੀਦਾ, ਲੋਕੇਸ਼ਨ ਚਾਹੀਦੀ, ਉਹ ਵੀ ਤੁਹਾਨੂੰ ਭੇਜਾਂਗਾ। ਮੈਂ ਸਾਰੀ ਹਰ ਇੱਕ ਚੀਜ਼ ਲਈ ਤੁਹਾਨੂੰ ਗਾਈਡ ਕਰਾਂਗਾ, ਉਹ ਵੀ ਉਹਦੇ ਲਈ ਕੋਈ ਐਕਸਟਰਾ ਪੈਸੇ ਨਹੀਂ ਚਾਰਜ ਕਰਦਾ, ਨਾ ਕੋਈ ਸਲਾਹ ਮਸ਼ਵਰੇ ਦੀ ਫੀਸ ਹੈ।
ਜੀ ਜੀ ਡਾਕਟਰ ਸਾਹਿਬ। ਅੱਛਾ, ਤੁਸੀਂ ਬੈਠੇ ਕਿੱਥੇ ਹੋ ਜੀ ਇਸ ਵੇਲੇ? ਮਿਲਣ ਦਾ ਢੰਗ ਕੀ ਹੈ ਤੁਹਾਨੂੰ?
ਦੇਖੋ ਜੀ, ਮਿਲਣ ਦਾ ਢੰਗ ਬਹੁਤ ਆਸਾਨ ਹੈ। ਤੁਸੀਂ ਮੈਨੂੰ ਮਿਲਣਾ ਚਾਹੁੰਦੇ ਹੋ, jalandhar ਬੱਸ ਸਟੈਂਡ ਦੇ ਨਾਲ ਪੁਲਿਸ ਲਾਈਨ ਹੈਗੀ ਹੈ, ਪੁਲਿਸ ਲਾਈਨ ਤੋਂ ਸਿੱਧਾ ਅੱਗੇ ਆਓਗੇ ਅਤੇ ਹੋਟਲ ਪ੍ਰੈਜ਼ੀਡੈਂਟ ਆਏਗਾ, ਹੋਟਲ ਪ੍ਰੈਜ਼ੀਡੈਂਟ ਦੇ ਪਿੱਛੇ ਅਰੋੜਾ ਪ੍ਰਾਈਮ ਟਾਵਰ ਬੇਸਮੈਂਟ 'ਚ ਪਹਿਲੀ ਦੁਕਾਨ ਹੈ। ਅਤੇ ਛੇਤੀ ਆਪਾਂ ਜਿਹੜਾ ਆਪਣਾ ਐਡਰੈਸ ਹੈ ਉਹ ਚੇਂਜ ਕਰ ਰਹੇ ਹਾਂ, ਕਿਉਂਕਿ ਇੱਥੇ ਪੇਸ਼ੈਂਟ ਸਾਡੇ ਤੋਂ ਜ਼ਿਆਦਾ ਆਉਂਦੇ ਨੇ ਅਤੇ ਉਹਨਾਂ ਦੀ ਸਿਟਿੰਗ ਪਾਰਕਿੰਗ ਇਸ਼ੂ ਵੀ ਹੈਗਾ ਥੋੜ੍ਹਾ ਜਿਹਾ, ਬੈਠਣ ਦਾ ਵੀ ਉਹਨਾਂ ਦੀ ਜਗ੍ਹਾ ਵੀ ਘੱਟ ਹੈ।
ਪਾਰਕਿੰਗ ਦਾ ਇਸ਼ੂ ਰਹਿੰਦਾ।
ਉਹਦੇ ਲਈ ਆਪਾਂ ਬਿਲਕੁਲ ਇਹਦੇ ਨੇੜੇ ਹੀ ਐਡਰੈਸ ਨਵਾਂ ਆਪਾਂ ਤੁਹਾਨੂੰ ਛੇਤੀ ਨੈਕਸਟ ਵੀਡੀਓ ਦੇ ਵਿੱਚ ਡਿਸਕਲੋਜ਼ ਕਰਾਂਗੇ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇੱਕ ਦੇਖੋ ਤੁਸੀਂ, ਡਾਕਟਰ ਸਾਹਿਬ ਨੇ ਜਿਹੜੀ ਇਹ ਚੌਲਾਂ ਵਾਲੀ ਦਹੀ ਬਣਾਈ ਹੈ, ਡਾਕਟਰ ਸਾਹਿਬ ਦਾ ਕਹਿਣਾ ਹੈ ਕਿ ਜਿਹਦਾ ਵਜ਼ਨ ਲੌਕ ਹੋ ਗਿਆ ਤੇ ਉਹ ਵਜ਼ਨ ਨੂੰ ਘਟਾਉਣਾ ਇਹ ਪਹਿਲੇ ਦਿਨ ਤੋਂ ਹੀ ਸ਼ੁਰੂ ਕਰ ਸਕਦੀ ਹੈ। ਅੱਛਾ ਡਾਕਟਰ ਸਾਹਿਬ, ਕੁਝ ਹੋਰ ਕਹਿਣਾ ਚਾਹੁੰਦੇ ਹੋ?
ਬਿਲਕੁਲ ਜੀ ਬਿਲਕੁਲ। ਜਿੰਨਾ ਮੇਰੇ ਵੀਰਾਂ ਭਰਾਵਾਂ ਕੋਲ ਜ਼ਿਆਦਾ ਟਾਈਮ ਨਹੀਂ ਹੈਗਾ, ਸ਼ੋਰਟੇਜ, ਜਿਹੜੇ ਬਾਹਰ ਬੈਠੇ ਨੇ NRI ਭਰਾ ਸਾਡੇ ਇੰਗਲੈਂਡ, ਕੈਨੇਡਾ, ਅਮਰੀਕਾ 'ਚ, ਉਹਨਾਂ ਕੋਲੋਂ ਸਾਨੂੰ ਬਹੁਤ ਅੱਛਾ ਫੀਡਬੈਕ ਆ ਰਿਹਾ। ਇਹ ਸਾਡੀ ਹੈਗੀ ਹੈ ਫੈਟ ਕਟਰ ਮਸ਼ੀਨ ਦਵਾਈ।
ਠੀਕ ਹੈ।
ਜਿਨ੍ਹਾਂ ਦੇ ਕੋਲ ਸਮੇਂ ਦੀ ਘਾਟ ਹੈ ਜਾਂ ਜਿਹੜੇ ਕਹਿੰਦੇ ਸਾਨੂੰ ਨੁਸਖੇ ਨਾਲ ਫਾਇਦਾ ਨਹੀਂ ਹੋ ਰਿਹਾ, ਉਹਨਾਂ ਲਈ ਅਸੀਂ ਇਹ ਲੈ ਕੇ ਆਏ ਹਾਂ। ਬਹੁਤ ਫਰੂਕੀ ਸਾਹਿਬ ਵਾਜਬ ਪੈਸਿਆਂ ਦੇ ਵਿੱਚ, ਜਿੰਨੇ ਪੈਸੇ ਤੁਸੀਂ ਸੋਚ ਲਓ ਉਸ ਤੋਂ ਵੀ ਘੱਟ ਪੈਸਿਆਂ ਦੇ ਵਿੱਚ ਅਸੀਂ ਇਹਦੀ ਜਿਹੜੀ ਡਿਲੀਵਰੀ ਹੈ ਉਹ ਵੀ ਆਲ ਓਵਰ ਵਰਲਡ ਕਰ ਰਹੇ ਹਾਂ ਇਸ ਵੇਲੇ।
ਠੀਕ ਹੈ। ਠੀਕ ਹੈ।
ਕੈਨੇਡਾ, ਅਮਰੀਕਾ, ਇੰਗਲੈਂਡ, ਆਸਟ੍ਰੇਲੀਆ 'ਚ ਆਰਾਮ ਨਾਲ ਜਾ ਰਹੀ ਹੈ ਦਵਾਈ, ਬਿਨਾਂ ਕਿਸੇ ਰੋਕ ਟੋਕ ਤੋਂ ਜਾ ਰਹੀ ਹੈ। ਕਿਸੇ ਵੀ ਮੇਰੇ ਵੀਰ ਭਰਾ ਨੂੰ ਇਹ ਦਵਾਈ ਚਾਹੀਦੀ ਹੋਏ, ਉਹ ਮੇਰੇ ਨਾਲ ਸੰਪਰਕ ਕਰ ਸਕਦਾ, ਅਸੀਂ ਉਹ ਡਿਲੀਵਰ ਵੀ ਕਰਾਵਾਂਗੇ ਅਤੇ ਇਹਦੇ ਰਿਜ਼ਲਟ ਵੀ ਬਹੁਤ ਸ਼ਾਨਦਾਰ ਨੇ। ਤੁਸੀਂ ਬਾਹਰ ਪੇਸ਼ੈਂਟ ਬੈਠੇ ਸੀ, ਤੁਸੀਂ ਉਹਨਾਂ ਕੋਲ ਸੁਣ ਹੀ ਲਿਆ ਵੀ ਕਿੰਨੇ ਸੈਟਿਸਫਾਈਡ ਸੀਗੇ।
ਜੀ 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 ਬਹੁਤ ਬਹੁਤ ਸ਼ੁਕਰੀਆ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਗੋਰਿਆਂ ਦੇ vaid ਹਰਸ਼ਵੀਰ ਜੀ, ਜਿਨ੍ਹਾਂ ਨੇ ਦੱਸਿਆ ਕਿਸ ਤਰੀਕੇ ਨਾਲ ਅਸੀਂ ਚੌਲਾਂ ਵਾਲੀ ਦਹੀ ਖਾ ਕੇ ਆਪਣਾ ਵਜ਼ਨ ਹੈਗਾ ਜਿਹੜਾ ਲੌਕ ਹੋਇਆ ਵਜ਼ਨ, ਉਸ ਨੂੰ ਬੈਲੈਂਸ ਕਰ ਸਕਦੇ ਹਾਂ, ਉਹ ਵਧੇ ਹੋਏ ਵਜ਼ਨ ਨੂੰ ਘਟਾ ਸਕਦੇ ਹਾਂ। ਪਰ ਮੇਰੀ ਗੁਜ਼ਾਰਿਸ਼, ਮੇਰੀ ਅਪੀਲ, ਮੇਰੀ ਦਲੀਲ ਤੁਹਾਨੂੰ ਇਹੋ ਹੈ, ਕੋਈ ਵੀ ਨੁਸਖਾ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ vaid ਹਕੀਮ ਡਾਕਟਰ ਨਾਲ ਜਿਹੜੀ ਗੱਲ ਤੁਸੀਂ ਜ਼ਰੂਰ ਕਰ ਲਿਆ ਕਰੋ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।